ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਪੋਸਟ ਨੂੰ ਲੈ ਕੇ ਪਰਮਜੀਤ ਸਰਨਾ ਦਾ ਵੱਡਾ ਦਾਅਵਾ। ਕਿਹਾ ਜਥੇਦਾਰ ਤੋਂ ਕਿਸੇ ਨੇ ਲਿਖਵਾਈ ਸੀ ਪੋਸਟ। ਸਿੰਘ ਸਾਹਿਬ ਨੇ ਗਿਆਨੀ ਹਰਪ੍ਰੀਤ ਦੀ ਸੇਵਾ ਮੁਕਤੀ ਦਾ ਕੀਤਾ ਸੀ ਵਿਰੋਧ। 22 ਫਰਵਰੀ ਵਾਲੀ ਮੀਟਿੰਗ 'ਚ ਵੀ ਸ਼ਾਮਲ ਹੋਣਗੇ ਡੱਲੇਵਾਲ। ਕਿਹਾ ਸਾਨੂੰ ਉਮੀਦ ਸਾਡੀਆਂ ਸਮੱਸਿਆਵਾਂ ਦਾ ਹੱਲ ਕਰੇਗੀ ਕੇਂਦਰ ਸਰਕਾਰ। ਏਕਤਾ ਮਤੇ ਤੇ ਐਸਕੇਐਮ ਨੂੰ ਵੀ ਆਪਸੀ ਮਤਭੇਦ ਸੁਲਝਾਉਣ ਦੀ ਦਿੱਤੀ ਸਲਾਹ। 2027 ਦੀ ਚੋਣ ਨੂੰ ਲੈ ਕੇ ਰਾਜਾ ਵੜਿੰਗ ਦਾ ਵੱਡਾ ਬਿਆਨ। 27 ਚ 60 ਤੋਂ 70 ਨਵੇਂ ਚਿਹਰਿਆਂ ਦੀ ਚੋਣ ਕਰੇਗੀ ਕਾਂਗਰਸ। ਨਵੇਂ ਚਿਹਰਿਆਂ ਨੂੰ ਦਿੱਤੀਆਂ ਜਾਣਗੀਆਂ ਵਿਧਾਨ ਸਭਾ ਦੀਆਂ ਟਿਕਟਾਂ। ਸੀਐਮ ਬਣਦਿਆਂ ਹੀ ਐਕਟਿਵ ਹੋਏ ਰੇਖਾ ਗੁਪਤਾ। ਦਿੱਲੀ ਦੇ ਵਾਸੂਦੇਵ ਘਾਟ ਤੇ ਕੀਤੀ ਯਮੁਨਾ ਪੂਜਾ। ਦਿੱਲੀ ਦੇ ਸਾਰੇ ਕੈਬਨਿਟ ਮੰਤਰੀ ਵੀ ਪੂਜਾ 'ਚ ਹੋਏ ਸ਼ਾਮਲ। OTT ਪਲੇਟਫਾਰਮਾਂ ਨੂੰ ਸਰਕਾਰ ਦੀਆਂ ਸਖਤ ਹਦਾਇਤਾਂ। ਅਸ਼ਲੀਲਤਾ ਰੋਕਣ ਲਈ ਕੇਂਦਰ ਸਰਕਾਰ ਲਿਆਏਗੀ ਡਿਜੀਟਲ ਇੰਡੀਆ ਬਿੱਲ। ਨਵਾਂ ਕਾਨੂੰਨ ਮੌਜੂਦਾ IT act ਦੀ ਲਵੇਗਾ ਜਗ੍ਹਾ। ਪੰਜਾਬ 'ਚ ਬਦਲਿਆ ਮੌਸਮ ਦਾ ਮਿਜ਼ਾਜ। ਜਲੰਧਰ 'ਚ ਤੇਜ਼ ਬਾਰਿਸ਼ ਨਾਲ ਹੋਈ ਗੜੇਮਾਰੀ। ਪਠਾਨਕੋਟ 'ਚ ਵੀ ਸੜਕ ਤੇ ਵਿਛੀ ਬਰਫ਼ ਦੀ ਚਿੱਟੀ ਚਾਦਰ। ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਪਰਮਜੀਤ ਸਰਨਾ ਦੇ ਇੱਕ ਵੱਡੇ ਦਾਅਵੇ ਤੋਂ। ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਇੱਕ ਸਰਨਾ ਨੇ ਹੁਣ ਇੱਕ ਵੱਡਾ ਦਾਅਵਾ ਕੀਤਾ ਹੈ। ਪਰਮਜੀਤ ਸਰਨਾ ਨੇ ਕਿਹਾ ਹੈ ਕਿ ਜਥੇਦਾਰ ਤੋਂ ਕਿਸੇ ਨੇ ਇਹ ਪੋਸਟ ਲਿਖੀ। ਸਰਨਾ ਨੇ ਕਿਹਾ ਕਿ ਜਿਸ ਨੇ ਦੱਸਿਆ ਹੈ ਮੈਂ ਉਸ ਦਾ ਨਾਮ ਨਹੀਂ ਲੈਣਾ। ਦਰਅਸਲ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ giani harpreet singh ਦੇ ਹੱਕ 'ਚ ਇੱਕ ਪੋਸਟ ਪਾਈ ਸੀ ਔਰ ਉਸ ਪੋਸਟ ਦੇ ਵਿੱਚ ਉਹਨਾਂ ਗਿਆਨੀ ਹਰਪ੍ਰੀਤ ਦਾ ਸਮਰਥਨ ਕੀਤਾ ਸੀ ਔਰ ਗਿਆਨੀ ਹਰਪ੍ਰੀਤ ਨੂੰ ਇਸ ਤਰੀਕੇ ਨਾਲ ਹਟਾਏ ਜਾਣ ਦਾ ਉਹਨਾਂ ਵੱਲੋਂ ਉਸ ਪੋਸਟ ਦੇ ਵਿੱਚ ਵਿਰੋਧ ਕੀਤਾ ਗਿਆ ਸੀ, ਜਿਸ ਤੇ ਹੁਣ ਪਰਮਜੀਤ ਸਰਨਾ ਨੇ ਕਿਹਾ ਹੈ ਕਿ ਇਹ ਪੋਸਟ ਉਹਨਾਂ ਵੱਲੋਂ ਉਹਨਾਂ ਨੂੰ ਕਿਸੇ ਨੇ ਲਿਖ ਕੇ ਦਿੱਤੀ ਸੀ ਜਾਂ ਕਿਸੇ ਨੇ ਉਹਨਾਂ ਤੋਂ ਲਿਖਵਾਈ ਸੀ, ਪਰ ਉਹਨਾਂ ਵੱਲੋਂ ਨਾਮ ਨਹੀਂ ਦੱਸਿਆ ਗਿਆ। ਪਰਮਜੀਤ ਸਰਨਾ ਨੇ ਨਾਮ ਨਹੀਂ ਦੱਸਿਆ ਕਿ ਕਿਸ ਵਿਅਕਤੀ ਦੀ ਉਹ ਗੱਲ ਕਰ ਰਹੇ ਨੇ। ਉਹਨਾਂ ਕਿਹਾ ਕਿ ਜਿਸ ਨੇ ਮੈਨੂੰ ਦੱਸਿਆ ਹੈ ਮੈਂ ਉਸ ਦਾ ਨਾਮ ਨਹੀਂ ਲੈਣਾ, ਪਰ ਇਹ ਪੋਸਟ ਜਥੇਦਾਰ ਸਾਹਿਬਾਨ ਤੋਂ ਲਿਖਵਾਈ ਗਈ ਸੀ। ਇਹ ਦਾਅਵਾ ਪਰਮਜੀਤ ਸਰਨਾ ਵੱਲੋਂ ਕੀਤਾ ਗਿਆ।
ਸਰਨਾ ਜੀ, ਜਿਹੜਾ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਪੋਸਟ ਪਾਈ ਹੈ, ਤੁਹਾਨੂੰ ਲੱਗਦਾ ਸਟੈਂਡ ਲਿਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਕਨਫਰੰਟੇਸ਼ਨ ਵਧੇਗੀ ਅਕਾਲ ਤਖਤ ਦੇ ਨਾਲ ਇਸ ਦੀ akali dal ਦੀ?
ਦੇਖੋ, ਮੈਂ ਹਲੇ ਇਹ ਕਹਿ ਸਕਦਾ ਹਾਂ, ਅਗਰ ਤੁਸੀਂ ਲੈਂਗੁਏਜ ਨੂੰ ਚੰਗੀ ਤਰ੍ਹਾਂ ਪੜ੍ਹੋ ਤਾਂ ਜ਼ਬਰਦਸਤੀ ਲਿਖਾਇਆ ਗਿਆ
ਕਿਹਦੇ ਵੱਲੋਂ? ਕਿਹਦੇ ਵੱਲੋਂ?
ਹੈ।
ਕਿਹਦੇ ਵੱਲੋਂ ਜ਼ਬਰਦਸਤੀ?
ਇਹ ਸਾਰੀਆਂ ਗੱਲਾਂ ਮੁਫਤ ਦੱਸਦੇ ਆ? ਨਹੀਂ ਦੱਸਦਾ ਨਾ। ਮੈਨੂੰ ਜਿਨ੍ਹਾਂ ਨੇ ਦੱਸਿਆ, ਇੱਕ ਮਿੰਟ, ਇੱਕ ਮਿੰਟ, ਤੁਸੀਂ ਮੇਰਾ ਜਵਾਬ ਲਓ ਨਾ ਜੀ। ਜਿਨ੍ਹਾਂ ਨੇ ਮੈਨੂੰ ਦੱਸਿਆ, ਉਹਨਾਂ ਨੇ ਮੈਨੂੰ ਪਹਿਲੇ ਕਿਹਾ ਮੇਰਾ ਨਾਂ ਨਾ ਲਈ। ਮੈਂ ਕਿਉਂ ਤੁਹਾਡੇ ਅੱਗੇ ਨਾਂ ਲਵਾਂ?
ਨਹੀਂ, ਬੀਜੇਪੀ ਦੇ ਜਾਂ ਕਿਸੇ ਹੋਰ ਦੇ?
ਪਰ ਜੇ ਜਿਹੜਾ ਉਹਨਾਂ ਨੇ ਨਾਲ ਸਟੈਂਡ ਲਿਆ, ਕਨਫਰੰਟੇਸ਼ਨ ਨਹੀਂ ਵਧੇਗੀ ਇਸ ਦੇ ਨਾਲ ਅਕਾਲ ਤਖਤ ਦੀ?
ਉਹ ਸਭ ਠੀਕ ਹੋ ਜਾਏਗਾ, ਤੁਸੀਂ ਘਬਰਾਓ ਨਾ।
ਪਰ
ਹਾਂਜੀ, ਤੁਸੀਂ ਦੇਖੀ ਜਾਓ, ਉਹ ਇਹ ਫਸਟ ਕਲਾਸ ਜਥੇਦਾਰ ਸਾਹਿਬ ਚੱਲਣਗੇ ਅਕਾਲੀ ਦਲ।
ਤਾਂ ਸਾਡੇ ਨਾਲ ਫੋਨ ਲਾਈਨ ਤੇ ਚਰਨਜੀਤ ਸਿੰਘ ਬਰਾੜ ਜੁੜੇ ਨੇ। ਬਰਾੜ ਸਾਹਿਬ, ਪਰਮਜੀਤ ਸਰਨਾ ਵੱਲੋਂ ਦਾਅਵਾ ਕੀਤਾ ਗਿਆ ਹੈ ਵੀ ਜਿਹੜੀ ਪੋਸਟ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸੰਦਰਭ 'ਚ ਜਥੇਦਾਰ ਅਕਾਲ ਤਖਤ ਸਾਹਿਬ ਨੇ ਕੀਤੀ ਸੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਉਹ ਪੋਸਟ ਜਿਹੜੀ ਹੈ ਉਹਨਾਂ ਤੋਂ ਲਿਖਵਾਈ ਸੀ ਕਿਸੇ ਨੇ ਜ਼ਬਰਦਸਤੀ। ਉਹਨਾਂ ਕਿਹਾ ਕਿ ਜਿਸ ਨੇ ਮੈਨੂੰ ਦੱਸਿਆ ਹੈ ਮੈਂ ਉਹਦਾ ਨਾਂ ਨਹੀਂ ਲੈਣਾ।
ਵਿਜੇਪਾਲ ਜੀ, ਮੈਂ ਇੱਕ ਬੇਨਤੀ ਕਰਾਂ ਕਿ ਸਭ ਤੋਂ ਪਹਿਲਾਂ ਤਾਂ ਬੜੀ ਮੰਦਭਾਗੀ ਗੱਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੇ ਖੁਦ ਤੇ ਹੀ ਉਹਨਾਂ ਦੇ ਉੱਤੇ ਜਥੇਦਾਰ ਸਾਹਿਬ ਤੇ ਸਰਨਾ ਸਾਹਿਬ ਨੇ ਉਂਗਲ ਉਠਾਈ ਹੈ। ਵੈਸੇ ਇਹਨਾਂ ਦੇ ਸੁਭਾਅ 'ਚ ਹੈ, ਜੇ ਤੁਸੀਂ ਪਿਛਲਾ ਇਹਨਾਂ ਦਾ 25-30 ਸਾਲ ਦਾ ਸੁਭਾਅ ਕੱਢੋਗੇ ਸਟੇਟਮੈਂਟਾਂ, ਤਾਂ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਇਹ ਚੱਲਦੇ ਰਹੇ ਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕਰਦੇ ਰਹੇ ਆ ਔਰ ਕਾਂਗਰਸ ਨਾਲ ਤੇ ਸੱਜਣ ਕੁਮਾਰ ਵਰਗਿਆਂ ਨਾਲ ਇਹਨਾਂ ਦੀਆਂ ਫੋਟੋਆਂ ਤੇ ਅਕਸਰ ਜਿਹੜਾ ਦਿੱਲੀ ਦੇ ਵਿੱਚ ਉਹ ਦੇਖੀਆਂ ਜਾਂਦੀਆਂ ਸੀ। ਪਰ ਮੈਂ ਤਾਂ ਇੱਕ ਗੱਲ ਸਮਝਦਾ ਹਾਂ ਕਿ ਪੰਜਾਬ ਦੇ ਵਿੱਚੋਂ ਕਿਸੇ ਵੀ ਪੰਥਕ ਆਗੂ ਨੇ ਕਿਸੇ ਵੀ ਗੱਲ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਕੀਤਾ। ਇਹ ਦਿੱਲੀਓਂ ਆ ਕੇ ਕਿਉਂ ਕਰਨਾ ਪਿਆ? ਇਹਦਾ ਮਤਲਬ akali dal ਦਾ ਲੀਡਰ ਕੋਈ ਜਵਾਬ ਦੇਣ ਲਈ ਨਹੀਂ ਜੇ ਕੋਈ ਗੱਲ ਹੋਈ ਸੀ ਤਾਂ। ਇੱਕ ਗੱਲ। ਦੂਸਰੇ ਪਾਸੇ ਜਿਸ ਜਿਸ ਤਰ੍ਹਾਂ ਦੇ ਹਾਲਾਤ ਇਹਨਾਂ ਦੇ ਬਣੇ ਹੋਏ ਆ ਤੇ ਕੱਲ ਦਿੱਲੀ 'ਚ ਕਨਵੈਨਸ਼ਨ ਹੋਈ ਹੈ ਤੇ ਕਨਵੈਨਸ਼ਨ ਦਾ ਜਵਾਬ ਤਾਂ ਦਿੱਲੀ 'ਚ ਦਿੰਦੇ, ਪੰਜਾਬ 'ਚ ਆ ਕੇ ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਕੀ ਪਿਆ? ਕਿਉਂਕਿ ਦਿੱਲੀ ਦੇ ਵਿੱਚ ਕਿਤੇ ਪੈਰ ਕੋਈ ਲੱਗ ਨਹੀਂ ਰਹੇ, ਕਿਉਂਕਿ ਜ਼ਿਆਦਾ ਸਮਾਂ ਕਾਂਗਰਸ 'ਚ ਰਹਿਣ ਕਰਕੇ ਨਾ ਤਾਂ ਇਹ ਕਾਂਗਰਸ ਵਾਲੀ ਪੋਲਿਟਿਕਸ ਕਰ ਪਾ ਰਹੇ ਆ ਔਰ ਨਾ ਇਹ ਪੰਥਕ ਪੋਲਿਟਿਕਸ ਕਰ ਪਾ ਰਹੇ ਆ। ਇਸ ਕਰਕੇ ਮੈਂ ਸਮਝਦਾ ਕਿ ਤੁਰੰਤ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਤੇ ਜਾ ਕੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਾ ਕੇ ਅਸੀਂ ਲਿਖਤੀ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਦੇਵਾਂਗੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਕੰਮ ਕਰਨ ਦੇ ਵਿਧੀ ਵਿਧਾਨ ਤੇ ਉਹਨਾਂ ਦੇ ਉੱਤੇ ਬੜੀ ਬੜੀ ਵੱਡੀ ਉਂਗਲ ਚੁੱਕੀ ਗਈ ਹੈ, ਜਿਹੜੀ ਕਿ ਇਹ ਨਾ ਕਾਬਲੇ ਬਰਦਾਸ਼ਤ ਹੈ। ਸਰਨਾ ਸਾਹਿਬ ਪਹਿਲਾਂ ਵੀ ਬੋਲਣ ਦੇ ਵਿੱਚ ਜ਼ਬਾਨ ਰੋਗ ਇਹਨਾਂ ਨੂੰ ਹੈਗਾ, ਕਦੇ ਕਿਸੇ ਨੂੰ ਕੁਝ ਬੋਲਦੇ ਆ, ਕਦੇ ਕਿਸੇ ਨੂੰ ਕੁਝ ਬੋਲਦੇ ਆ। ਇੱਕ ਭਰਾ ਇਹਨਾਂ ਦਾ ਪਹਿਲਾਂ ਹੀ ਤਨਖਾਹੀਆ ਘਰੇ ਕਰਾਰ ਔਰ ਮੈਂ ਸਮਝ ਇਹਨਾਂ ਨੇ।
ਨਹੀਂ, ਤੁਹਾਡੇ ਹਿਸਾਬ ਨਾਲ ਉਹਨਾਂ ਨੇ ਕਿਉਂ ਇਹ ਬਿਆਨ ਦਿੱਤਾ ਹੈ?
ਦੇਖੋ, ਇੱਕ ਗੱਲ ਹੈ ਕਿ ਸ਼੍ਰੋਮਣੀ akali dal ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਭਗੌੜਾ ਹੋਣ ਤੋਂ ਬਾਅਦ ਪਰ ਇਹਨਾਂ ਦੀ ਕੀ ਕੀ ਕਰਨਾ ਇਹ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ, ਸਭ ਕੁਝ ਉਲਟਾ ਪੁਲਟਾ ਕਰ ਰਹੇ ਆ। ਇਸ ਕਰਕੇ ਮੈਂ ਹਲੇ ਵੀ ਸ਼੍ਰੋਮਣੀ akali dal ਦੀ ਸਮੁੱਚੀ ਲੀਡਰਸ਼ਿਪ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ 2 ਤਰੀਕ ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਕਰ ਲਓ, ਨਹੀਂ ਤਾਂ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਅੱਜ ਤੱਕ ਟੱਕਰ ਲਈ ਹੈ, ਨਾ ਉਹਨਾਂ ਦਾ ਅੱਜ ਤੱਕ ਕੱਖ ਵੱਟਿਆ ਗਿਆ ਤੇ ਨਾ ਇਹਨਾਂ ਦਾ ਵੱਟਿਆ ਜਾਣਾ ਜੇ ਇਹਨਾਂ ਨੇ ਟੱਕਰ ਲੈਣੋਂ ਬਾਜ ਨਾ ਆਏ।
ਪਰ ਅੱਜ ਤਾਂ ਬਰਾੜ ਸਾਹਿਬ ਉਹਨਾਂ ਨੇ ਇਹ ਵੀ ਕਹਿਤਾ ਵੀ ਸਾਡੀ ਜਿਹੜੀ ਮੈਂਬਰਸ਼ਿਪ ਡਰਾਈਵ ਹੈ ਉਹ ਕੰਪਲੀਟ ਹੋ ਗਈ ਤੇ ਹੁਣ ਬਸ ਅੱਗੇ ਪਾਰਲੀਮੈਂਟਰੀ ਬੋਰਡ ਨੇ ਇਹ ਦੇਖਣਾ ਹੈ ਔਰ ਉਹ ਇੱਕ ਤਰੀਕੇ ਨਾਲ ਉਧਰ ਤੇ ਸਾਰੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ।
ਸਾਹਿਬ, ਜਿੰਨੀ ਭਰਤੀ ਹੋਈ ਹੈ, ਜਿੰਨੀ ਲੱਖ ਕਹੀ ਜਾਂਦੇ ਹੈ, ਜੇ ਉਸ ਪਾਸੇ ਨੂੰ ਉਧੇੜਨ ਤੇ ਆ ਗਏ ਤੇ ਕਦੇ ਬਹੁਤ ਕੁਝ ਉਧੇੜ ਦਾਂਗੇ। ਪਰ ਮੈਂ ਇੱਕ ਬੇਨਤੀ ਕਰਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਤੁਸੀਂ 33 ਲੱਖ ਦੀ ਬਜਾਏ 33 ਕਰੋੜ ਵੀ ਭਰਤੀ ਕਰ ਲਓ, ਨਾ ਖਾਲਸਾ ਪੰਥ ਤੇ ਨਾ ਪੰਜਾਬੀ ਤੁਹਾਨੂੰ ਮੂੰਹ ਨਹੀਂ ਲਾਉਣਗੇ, ਕਿਸੇ ਭੁਲੇਖੇ 'ਚ ਨਾ ਰਹਿ ਜਾਣਾ ਇਸ ਗੱਲ ਦੇ। ਇਸ ਕਰਕੇ ਬਾਰ-ਬਾਰ ਕਹਿੰਦੇ ਆ ਕਿ ਅਕਾਲ ਤਖਤ ਸਾਹਿਬ ਨਾਲ ਮੱਥਾ ਨਾ ਲਾਓ, ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਭਗੌੜੇ ਨਾ ਹੋ। ਇਹ ਪਹਿਲਾਂ ਇੱਕ ਹੁਕਮਨਾਮੇ ਤੋਂ ਉਲੰਘਣਾ ਕਰਕੇ ਅਸੀਂ ਕਿੰਨਾ ਵੱਡਾ ਨੁਕਸਾਨ ਕਰਾ ਲਿਆ। ਅੱਜ ਦੁਬਾਰਾ ਜਿਹੜਾ ਸਾਡੇ ਪ੍ਰਤੀ ਹੁਕਮਨਾਮਾ ਹੋਇਆ, ਜਦੋਂ ਉਹਦੀ ਉਲੰਘਣਾ ਹੋਊਗੀ ਤਾਂ ਇਹਦੇ ਨਤੀਜੇ ਬਹੁਤ ਘਾਤਕ ਨਿਕਲਣਗੇ, ਆਉਣ ਵਾਲਾ ਸਮਾਂ ਤੈਅ ਕਰੇਗਾ।
ਤੁਹਾਡੇ ਮੁਤਾਬਕ ਭਰਤੀ ਫਰਜ਼ੀ ਹੈ?
99% ਫਰਜ਼ੀ ਹੈ, 99%।
ਕਿਵੇਂ?
ਤੁਸੀਂ ਅੰਦਾਜ਼ਾ ਲਾਓ ਕਿ ਗਲੀਆਂ ਦੇ ਵਿੱਚ ਕੋਈ ਇਹਨਾਂ ਦੀ ਭਰਤੀ ਵਾਲੀ ਸਲਿੱਪ ਫੜਨ ਨੂੰ ਤਿਆਰ ਨਹੀਂ ਸੀਗਾ, ਕਿਉਂਕਿ ਲੋਕ ਕਹਿ ਰਹੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਿਆਂ ਦੀ ਭਰਤੀ ਅਸੀਂ ਕਰਨੀ ਨਹੀਂ ਹੈ। ਔਰ ਮੈਂ ਕੋਈ ਗੱਲ ਨਹੀਂ, ਮੈਂ ਬਰਾੜ ਸਾਹਿਬ ਅੱਜ ਨਹੀਂ ਵਾਲੇ ਦੱਸਾਂਗੇ, ਜੇ ਲੋੜ ਪਈ ਤਾਂ ਫਿਰ ਤੱਥਾਂ ਸਹਿਤ ਹੀ ਦੱਸਾਂਗੇ, ਐਵੇਂ ਹਵਾਈ ਗੱਲ ਕਰਨ ਦਾ ਤਾਂ ਕੋਈ ਲਾਭ ਨਹੀਂ। ਮੈਂ ਦਾਅਵੇ ਨਾਲ ਕਹਿ ਸਕਦਾ ਕਿ 33 ਲੱਖ ਭਰਤੀ ਜਿਹੜੀ ਅੱਜ ਡਾਕਟਰ ਚੀਮਾ ਨੇ ਦਾਅਵਾ ਕੀਤਾ, ਉਹ ਪਹਿਲਾਂ ਵੀ ਸਦਾ ਝੂਠ ਬੋਲਦੇ ਰਹੇ ਆ ਕਿ ਅਗਰ ਅਸੀਂ ਹੁਕਮ ਮੰਨ ਲਿਆ ਤੇ ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਜੂ। ਫਿਰ ਸਾਰਾ ਉਹੀ ਮੀਂਗ ਕੇ ਜਿਵੇਂ ਕਿ ਤੇ ਸਾਰੇ ਹੁਕਮ ਮੰਨੇ ਵੀ, ਤੇ ਫਿਰ ਉਹ ਜਦੋਂ ਸਾਰੇ ਮੈਂਬਰ ਵਿੱਚ ਪਾ ਲਏ ਸੀ, ਫਿਰ ਕਿਉਂ ਨਹੀਂ ਮਾਨਤਾ ਰੱਦ ਹੋਈ? ਇਸ ਕਰਕੇ ਡਾਕਟਰ ਚੀਮਾ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦਾ ਚੀਰ ਹਰਨ ਕਰਨ ਲੱਗੇ ਹੋਏ ਆ। ਅੱਜ ਵੀ ਉਹ ਝੂਠਾ ਦਾਅਵਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰੇਕ ਹੁਕਮ ਨੂੰ ਚੁਣੌਤੀ ਦੇ ਰਹੇ ਆ। ਮੈਂ ਦਾਅਵੇ ਨਾਲ ਕਹਿਣਾ ਕਿ ਜਿਹੜੇ ਚੁਣੌਤੀ ਦੇਣ ਵਾਲੇ ਲੋਕ ਹੈ, ਇਹਨਾਂ ਦਾ ਬੜਾ ਵੱਡਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਦ ਹੁੰਦਾ ਦੇਖੋਗੇ।
ਠੀਕ ਹੈ, ਧੰਨਵਾਦ ਬਰਾੜ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਚਰਨਜੀਤ ਸਿੰਘ ਬਰਾੜ ਸਿੱਧੇ ਸਿੱਧੇ ਸਵਾਲ ਚੱਕੇ ਗਏ ਨੇ। ਉਹਨਾਂ ਕਿਹਾ ਕਿ ਪਰਮਜੀਤ ਸਰਨਾ ਦੀ ਆਦਤ ਹੈ, ਉਹ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਖਿਲਾਫ ਬੋਲਦੇ ਰਹੇ ਨੇ ਔਰ ਅੱਜ ਵੀ ਉਹੀ ਭੂਮਿਕਾ ਨਿਭਾ ਰਹੇ ਨੇ। ਔਰ ਨਾਲ ਦੀ ਨਾਲ ਉਹਨਾਂ ਨੇ akali dal ਦੀ ਭਰਤੀ ਬਾਰੇ ਵੀ ਇਹ ਕਹਿ ਦਿੱਤਾ ਕਿ ਇਹ ਭਰਤੀ ਤਾਂ 99% ਜਾਲੀ ਹੈ, 99% ਫਰਜ਼ੀ ਭਰਤੀ akali dal ਵੱਲੋਂ ਕੀਤੀ ਗਈ। ਤੇ ਸਿਆਸਤ ਗਰਮਾਈ ਹੋਈ ਹੈ। ਪਰਮਜੀਤ ਸਰਨਾ ਨੇ giani harpreet singh ਤੇ ਪਲਟਵਾਰ ਕੀਤੇ ਨੇ ਅਤੇ ਚੈਨਲ ਤੇ ਡਿਬੇਟ ਤੱਕ ਕਰਨ ਦੀ ਚੁਣੌਤੀ ਦੇ ਦਿੱਤੀ ਹੈ।
ਅੱਜ ਜਿਹੜੀ ਹਾਲਤ ਹੋਈ ਹੈ ਨਾ ਸ਼੍ਰੋਮਣੀ akali dal ਦੀ, ਉਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਡੁਬੋਣ ਦੇ ਵਿੱਚ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ giani harpreet singh ਦੇ ਇਸ ਬਿਆਨ ਨੇ akali dal 'ਚ ਤਰਥੱਲੀ ਮਚਾ ਦਿੱਤੀ। ਮੌਕਾ ਸੀ ਬੀਤੇ ਦਿਨੀ ਦਿੱਲੀ 'ਚ ਹੋਈ ਪੰਥਕ ਕਨਵੈਨਸ਼ਨ ਦਾ, ਜਿਸ 'ਚ giani harpreet singh ਵੀ ਸ਼ਾਮਲ ਹੋਏ ਤੇ ਜਦੋਂ ਬੋਲਣ ਦਾ ਮੌਕਾ ਮਿਲਿਆ ਤਾਂ ਨਿਸ਼ਾਨੇ ਤੇ ਦਿੱਲੀ 'ਚ akali dal ਦੇ ਆਗੂ ਸਰਨਾ ਭਰਾ ਰਹੇ, ਜਿਨ੍ਹਾਂ ਤੇ ਉਹਨਾਂ akali dal ਦੇ ਚੱਲਦੇ ਜਹਾਜ਼ 'ਚ ਸੁਰਾਖ ਕਰਨ ਦੇ ਇਲਜ਼ਾਮ ਲਾਏ।
ਕਿ ਸ਼੍ਰੋਮਣੀ akali dal ਇੱਕ ਜਹਾਜ਼ ਦੀ ਤਰ੍ਹਾਂ ਸਮੁੰਦਰ ਦੇ ਵਿੱਚ ਚੱਲਦਾ ਪਿਆ ਸੀ ਔਰ ਜਿਹੜੇ ਦੋ ਬੰਦਿਆਂ ਨੇ 22-23 ਸਾਲ ਆਪਣੇ ਹੱਥ ਦੇ ਵਿੱਚ ਹਥੌੜਾ ਲੈ ਕੇ ਤੇ ਸੁੰਬਾ ਲੈ ਕੇ, ਸੁੰਬਾ ਕਹਿੰਦੇ ਨੇ ਉਸ ਟੂਲ ਨੂੰ ਜਿਹੜਾ ਲੋਹੇ ਦੇ ਪੱਤਰੇ ਦੇ ਵਿੱਚ ਸੁਰਾਖ ਕਰਨ ਦਾ ਕੰਮ ਕਰਦਾ, ਔਰ ਇਹਨਾਂ ਬੰਦਿਆਂ ਨੇ 22-23 ਸਾਲ ਹੱਥ ਦੇ ਵਿੱਚ ਹਥੌੜੀ ਫੜ ਕੇ ਸੁੰਬੇ ਦੇ ਨਾਲ ਉਸ ਚੱਲਦੇ ਹੋਏ ਜਹਾਜ਼ ਦੇ ਵਿੱਚ ਛੇਕ ਕੀਤੇ, ਮੋਰੀਆਂ ਕੀਤੀਆਂ, ਸੁਰਾਖ ਕੀਤੇ, ਔਰ ਜਦੋਂ ਜਹਾਜ਼ ਡੁੱਬਣ ਲੱਗਿਆ ਤੇ ਫਿਰ ਉਹਦੇ ਵਿੱਚ ਸਵਾਰ ਹੋ ਗਏ। ਕਹਿੰਦੇ ਹੁਣ ਕੋਈ ਛੇਕ ਕਰਕੇ ਦਿਖਾਵੇ। ਜਿਹੜੀ ਹਾਲਤ ਹੋਈ ਹੈ ਨਾ ਸ਼੍ਰੋਮਣੀ akali dal ਦੀ, ਉਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਡੁਬੋਣ ਦੇ ਵਿੱਚ। ਨਾਮ ਸਰਨਾ ਬ੍ਰਦਰ।
ਕਿ ਤੁਸੀਂ ਮੈਨੂੰ ਅਸਤੀਫਾ ਦੇ ਦਿਓ।
ਖੁਦ ਤੇ ਇਲਜ਼ਾਮ ਲੱਗੇ ਤਾਂ ਪਰਮਜੀਤ ਸਿੰਘ ਸਰਨਾ ਵੀ ਮੀਡੀਆ ਦੇ ਮੁਖਾਤਬ ਹੋਏ।
ਮੈਂ ਕਿਹਾ ਜੀ, ਮੈਂ ਕਿਉਂ ਦਿਆਂ ਅਸਤੀਫਾ?
giani harpreet singh ਤੇ ਪਲਟਵਾਰ ਕੀਤਾ।
ਤਾਂ ਕਰਕੇ ਜੀ ਅਸੀਂ ਇਹਨਾਂ
ਖੁਦ ਤੋਂ ਅਸਤੀਫਾ ਮੰਗਣ ਕੇ ਗੁੰਮਰਾਹ ਕਰਨ ਦੇ
ਅਕਾਲ ਤਖਤ ਸਾਹਿਬ ਤੇ ਮਿਲਣ ਗਏ, ਗੱਲਾਂ ਬਾਤਾਂ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਅਸਤੀਫਾ ਦੇ ਦਿਓ ਆਪਣਾ। ਜੀ ਮੈਂ ਕਿਉਂ ਦਿਆਂ ਅਸਤੀਫਾ? ਕਹਿਣ ਲੱਗਾ ਜੀ ਅਸਤੀਫਾ ਇਸ ਵਾਸਤੇ ਮੈਂ ਮੰਗਦਾ ਪਿਆ ਤੁਹਾਡਾ ਕਿ akali dal ਇਸ ਵਕਤ ਠੀਕ ਨਹੀਂ ਚੱਲ ਰਿਹਾ। akali dal ਨੂੰ ਚਲਾਉਣ ਦੇ ਲਈ ਤੁਸੀਂ ਮੈਨੂੰ ਪ੍ਰਧਾਨ ਮੰਨੋ, ਮੈਂ ਤੁਹਾਨੂੰ akali dal ਚਲਾ ਕੇ ਦੱਸਾਂਗਾ। ਮੈਂ ਕਿਹਾ ਜੀ ਤੁਸੀਂ ਤਾਂ ਧਾਰਮਿਕ ਸ਼ਖਸੀਅਤ ਹੋ, ਪੋਲੀਟੀਕਲੀ ਕਿਵੇਂ ਚਲਾਓਗੇ ਤੁਸੀਂ? ਨਹੀਂ ਤੂੰ ਦੇਖ ਸਹੀ। ਮੈਂ ਕਿਹਾ ਮੈਂ ਨਹੀਂ ਦੇਣਾ।
ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਦਮਦਮਾ ਸਾਹਿਬ ਦੇ ਜਥੇਦਾਰ ਤੋਂ ਫਾਰਗ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹ ਲਗਾਤਾਰ akali dal ਦੀ ਲੀਡਰਸ਼ਿਪ ਤੇ ਹਮਲਾਵਰ ਨੇ ਤੇ ਇਸ ਦੇ ਤਹਿਤ ਉਹਨਾਂ ਦਿੱਲੀ 'ਚ ਪਾਰਟੀ ਆਗੂਆਂ ਤੇ ਨਿਸ਼ਾਨੇ ਸਾਧੇ, ਜਿਸ ਤੋਂ ਬਾਅਦ ਸਿਆਸੀ ਮਾਹੌਲ ਮੁੜ ਤੋਂ ਗਰਮਾ ਗਿਆ। Bureau report, news 18।
ਤੇ ਉਧਰ akali dal ਵੱਲੋਂ ਭਰਤੀ ਪ੍ਰਕਿਰਿਆ ਮੁਕੰਮਲ ਹੋਣ ਦਾ ਦਾਅਵਾ ਕੀਤਾ ਗਿਆ ਹੈ। akali dal ਨੂੰ 33 ਲੱਖ ਮੈਂਬਰਾਂ ਦੀ ਭਰਤੀ ਦੀ ਉਮੀਦ ਹੈ ਔਰ ਸੰਸਦੀ ਬੋਰਡ ਵੱਲੋਂ ਹੁਣ ਇਸ ਦੀ ਸਮੀਖਿਆ ਕੀਤੀ ਗਈ ਹੈ। ਡਾਕਟਰ ਦਲਜੀਤ ਚੀਮਾ ਨੇ akali dal ਦੇ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ 25 ਤਰੀਕ ਤੱਕ ਪਾਰਟੀ ਦਫ਼ਤਰ ਦੇ ਵਿੱਚ ਪੂਰੀ ਜਾਣਕਾਰੀ ਜਮ੍ਹਾਂ ਕਰਵਾ ਦੇਣ।
ਮੈਂਬਰ ਭਰਤੀ ਕਰਨ ਵਾਸਤੇ ਜਿਹੜੇ ਹੈਗਾ 33,000 ਦੇ ਜਿਹੜੀਆਂ ਕਰੀਬ ਕਾਪੀਆਂ ਨੇ ਉਹ ਇਸ ਵੇਲੇ ਦਫ਼ਤਰ ਤੋਂ ਜਾਰੀ ਹੋ ਚੁੱਕੀਆਂ। ਔਰ ਨਾਲ ਹੁਣ ਮੈਂ ਸਾਰੇ ਜ਼ਿਲ੍ਹਾ ਅਬਜ਼ਰਵਰ ਸਾਹਿਬਾਨ ਨੂੰ ਵੀ, ਵੱਖ-ਵੱਖ ਸੂਬਿਆਂ ਦੇ ਅਬਜ਼ਰਵਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ 25 ਤਰੀਕ ਤੱਕ ਜਿਹੜੀ ਭਰਤੀ ਮੁਕੰਮਲ ਕਰਕੇ ਨਾਲ ਭਰਤੀ ਦੀ ਫੀਸ, ਨਾਲ ਜਿਹੜੇ ਸਰਕਲ ਡੈਲੀਗੇਟਾਂ ਦੀਆਂ ਲਿਸਟਾਂ ਨੇ ਜਿਨ੍ਹਾਂ ਨੇ ਭਰਤੀ ਕੀਤੀ ਹੈ, ਉਹ ਸਾਰੀਆਂ ਕਿਰਪਾ ਕਰਕੇ 25 ਤਰੀਕ 5 ਵਜੇ ਤੱਕ ਦਫ਼ਤਰ ਜਮ੍ਹਾਂ ਕਰਾ ਦਿਓ, ਤਾਂ ਜੋ ਅਗਲੀ ਜਿਹੜੀ ਪ੍ਰਕਿਰਿਆ ਹੈ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟ ਬਣਾਉਣ ਦੀ, ਉਹ ਕਾਰਵਾਈ ਜਿਹੜੀ ਹੈ ਉਹ ਸਮੇਂ ਸਿਰ ਆਰੰਭ ਹੋ ਸਕੇ। ਸੋ ਮੈਂ
ਤੇ ਉਧਰ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਦਾ ਬਿਆਨ ਆਇਆ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਸ਼ਾਇਦ 7 ਮੈਂਬਰੀ ਕਮੇਟੀ ਦੀ ਜ਼ਰੂਰਤ ਹੀ ਨਹੀਂ ਸੀ। ਉਹਨਾਂ ਕਿਹਾ ਕਿ ਪਹਿਲਾਂ 6 ਮੈਂਬਰਾਂ ਦਾ ਐਲਾਨ ਕੀਤਾ ਸੀ, ਫਿਰ ਹੁਕਮ 'ਚ ਬਦਲਾਅ ਕਿਉਂ ਕੀਤਾ ਗਿਆ? ਉਹਨਾਂ ਕਿਹਾ ਕਿ ਲਿਖਤੀ ਆਦੇਸ਼ 'ਚ 7 ਨਾਵਾਂ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ akali dal ਦੀ ਮੈਂਬਰਸ਼ਿਪ ਨੂੰ ਜਿਹੜਾ ਹੈ ਉਹ ਖਤਰਾ ਹੈ, ਹਾਲੇ ਵੀ ਖਤਰਾ ਬਰਕਰਾਰ ਹੈ।
ਸਿੰਘ ਸਾਹਿਬ, ਫਿਰ ਤੁਸਾਂ ਹੁਕਮਨਾਮੇ 'ਚ 2 ਦਸੰਬਰ ਨੂੰ ਹੀ ਤਬਦੀਲੀ ਕਿਉਂ ਕਰਤੀ? ਜਿਹੜਾ ਤੁਸੀਂ ਫਸੀਲ ਤੋਂ ਅਨਾਉਂਸ ਕੀਤਾ ਸੀਗਾ, ਉਹਦੇ 'ਚ ਤਬਦੀਲੀ ਕਿਉਂ ਕੀਤੀ? ਤੁਸੀਂ ਫਸੀਲ ਤੋਂ akali dal ਦੀ ਭਰਤੀ ਵਾਸਤੇ 6 ਮੈਂਬਰੀ ਕਮੇਟੀ ਐਲਾਨ ਕੀਤੀ ਬਕਾਇਦਾ ਨਾਂ ਲੈ ਕੇ, ਤੇ ਜਿਹੜਾ ਸ਼ਾਮ ਨੂੰ ਆਦੇਸ਼ ਜਾਰੀ ਹੋਇਆ ਬਾਅਦ 'ਚ, ਉਹ 'ਚ 7 ਮੈਂਬਰੀ ਕਰ ਦਿੱਤੀ ਗਈ। ਹੁਣ ਫਸੀਲ ਦਾ ਹੁਕਮ ਨਹੀਂ ਕਿ ਜਾਂ ਜਿਹੜਾ ਤੁਸੀਂ ਲਿਖਤੀ ਆਦੇਸ਼ ਕੀਤਾ ਉਹਨੂੰ ਮੰਨੀ? ਲਿਖਤੀ ਤਾਂ ਤੁਹਾਂ ਕਰਤਾ, ਇਹਦਾ ਮਤਲਬ ਜਿਹੜਾ ਫਸੀਲ ਤੋਂ ਸੁਣਾਇਆ ਸੀ ਉਹਦੇ ਵਿੱਚ ਤਬਦੀਲੀ ਕਰਕੇ ਕੀਤਾ।
ਤੇ ਗੱਲ ਪੰਜਾਬ ਕਾਂਗਰਸ ਦੀ। ਪੰਜਾਬ ਕਾਂਗਰਸ ਨੇ 2027 ਦੀ ਚੋਣਾਂ ਦੀ ਤਿਆਰੀ ਖਿੱਚ ਲਈ ਹੈ ਔਰ ਰਾਜਾ ਵੜਿੰਗ ਦਾ ਇੱਕ ਬਿਆਨ ਇਹ ਦਰਸਾ ਰਿਹਾ। ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਹੈ ਕਿ ਅਸੀਂ 60 ਤੋਂ 70 ਨਵੇਂ ਚਿਹਰਿਆਂ ਨੂੰ ਮੌਕਾ ਦੇਵਾਂਗੇ, ਯਾਨੀ ਕਾਂਗਰਸ ਵਿਧਾਨ ਸਭਾ ਚੋਣਾਂ ਦੇ ਵਿੱਚ 60 ਤੋਂ 70 ਨਵੇਂ ਚਿਹਰੇ ਉਤਾਰੇਗੀ। ਤੇ ਹੁਣ ਗੱਲ ਦਿੱਲੀ ਦੀ, ਜਿੱਥੇ ਹੁਣ ਤੋਂ ਹੀ ਰੇਖਾ ਰਾਜ ਸ਼ੁਰੂ ਹੋ ਗਿਆ। ਸ਼ਾਲੀਮਾਰ ਬਾਗ ਤੋਂ ਜਿੱਤੇ ਰੇਖਾ ਗੁਪਤਾ ਦਿੱਲੀ ਦੇ ਨਵੇਂ ਮੁੱਖ ਮੰਤਰੀ ਬਣ ਗਏ। ਦਿੱਲੀ 'ਚ ਹੋਏ ਸਹੁੰ ਚੁੱਕ ਸਮਾਗਮ 'ਚ ਉਹਨਾਂ ਦੇ ਨਾਲ 6 ਹੋਰ ਮੰਤਰੀਆਂ ਨੇ ਅਹੁਦੇ ਦੀ ਸਹੁੰ ਚੁੱਕੀ।
ਇਹ ਸਹੁੰ ਚੁੱਕਣ ਦੇ ਨਾਲ ਹੀ 1998 ਤੋਂ ਬਾਅਦ ਰਾਜਧਾਨੀ ਦਿੱਲੀ ਦੇ ਵਿੱਚ ਭਾਜਪਾ ਦਾ ਸੋਕਾ ਖਤਮ ਹੋ ਗਿਆ। 27 ਸਾਲ ਬਾਅਦ ਦੂਜੀ ਵਾਰ ਸੱਤਾ ਸੰਭਾਲਣ ਦੀ ਪਾਰੀ ਦਾ ਆਗਾਜ਼ ਹੋਇਆ। ਦਿੱਲੀ ਦੇ ਸ਼ਾਲੀਮਾਰ ਬਾਗ ਤੋਂ ਜਿੱਤੇ ਰੇਖਾ ਗੁਪਤਾ ਮੁੱਖ ਮੰਤਰੀ ਬਣੇ। ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਇਆ, ਜਿੱਥੇ ਐਲਜੀ ਵੀਕੇ ਸਕਸੇਨਾ ਨੇ ਰੇਖਾ ਗੁਪਤਾ ਨੂੰ ਮੁੱਖ ਮੰਤਰੀ ਅਹੁਦੇ ਦੀ ਸਹੁੰ ਚੁਕਾਈ ਤੇ ਨਾਲ ਹੀ ਪ੍ਰਵੇਸ਼ ਵਰਮਾ, ਆਸ਼ੀਸ਼ ਸੂਦ, ਮਨਜਿੰਦਰ ਸਿੰਘ ਸਿਰਸਾ, ਹਰਵਿੰਦਰ ਸਿੰਘ ਇੰਦਰਾਜ, ਪੰਕਜ ਕੁਮਾਰ ਸਿੰਘ ਅਤੇ ਕਪਿਲ ਮਿਸ਼ਰਾ ਨੇ ਮੰਤਰੀ ਅਹੁਦੇ ਦਾ ਹਲਫ ਲਿਆ। ਇਸ ਸਮਾਗਮ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਸਮੇਤ ਪਾਰਟੀ ਦੇ ਕਈ ਸੀਨੀਅਰ ਲੀਡਰ ਸ਼ਾਮਲ ਹੋਏ। ਅਹੁਦਾ ਸੰਭਾਲਣ ਤੋਂ ਬਾਅਦ ਮੁੱਖ ਮੰਤਰੀ ਰੇਖਾ ਗੁਪਤਾ ਦਾ ਐਕਸ਼ਨ ਵੀ ਨਜ਼ਰ ਆਇਆ। ਉਹਨਾਂ ਭ੍ਰਿਸ਼ਟਾਚਾਰੀਆਂ ਨੂੰ ਸਖਤ ਕਾਰਵਾਈ ਦੀ ਚੇਤਾਵਨੀ ਦਿੱਤੀ। ਖੁਦ ਸ਼ੀਸ਼ ਮਹਿਲ ਦੇ ਵਿੱਚ ਨਾ ਰਹਿਣ ਦੀ ਗੱਲ ਵੀ ਆਖੀ। ਆਪਣੇ ਸਾਥੀਆਂ ਦੇ ਨਾਲ ਸਕੱਤਰੇਤ ਪਹੁੰਚੇ ਤੇ ਕਾਰਜਭਾਰ ਸੰਭਾਲਿਆ।
मिशन विकसित दिल्ली का है, उसको पूरा करने के लिए लगातार काम किया जाएगा। एक भी दिन उसमें से व्यर्थ नहीं होगा और एक एक कमिटमेंट जो हमारी दिल्ली से है उसे पूरा करेंगे।
ਅਹੁਦਾ ਸੰਭਾਲਿਆ ਤਾਂ ਪ੍ਰਵੇਸ਼ ਵਰਮਾ ਤੇ ਪੰਜਾਬੀ ਦੇ ਵਿੱਚ ਸਹੁੰ ਚੁੱਕਣ ਵਾਲੇ ਮਨਜਿੰਦਰ ਸਿੰਘ ਸਿਰਸਾ ਨੇ ਆਪਣਾ ਵਿਜ਼ਨ ਵੀ ਕਲੀਅਰ ਕੀਤਾ ਹੈ। ਦਿੱਲੀ ਦੇ ਲੋਕਾਂ ਦੇ ਲਈ ਕੰਮ ਕਰਨ ਦੀ ਗੱਲ ਆਖੀ ਹੈ ਤੇ ਦਿੱਲੀ ਨੂੰ ਹਰ ਪਾਸਿਓਂ ਸਾਫ਼ ਬਣਾਉਣ ਦਾ ਭਰੋਸਾ ਦਿੱਤਾ ਹੈ।
सालों में दिल्ली में जो काम होने चाहिए थे वो नहीं हुए, मगर इसके साथ में खुशी भी है कि हमको प्रधानमंत्री जी का साथ मिलेगा। भारत सरकार के साथ मिलकर उनकी सारी योजनाओं को, विजन को दिल्ली में लेकर आना और सारी जनता के जितने भी हमने वायदे किए सबको पूरा करना, ये हमारे सामने चुनौती है और हम सारे वायदों को पूरा करेंगे।
एक जिम्मेवारी है और देश के प्रधानमंत्री जी के विजन को इम्प्लीमेंट करने की जिम्मेवारी है। ये एक उस टीम में हमें मौका मिला है जो भारत के प्रधानमंत्री नरेंद्र मोदी जी का दिल्ली को विकसित करने के लिए जो सपना है उसको साकार करना और उस टीम में काम करने का मौका मिला। मैं समझता हूँ एक बहुत बड़ा कर्तव्य है हमारे लिए जो हमें करके और दिल्ली को एक बार दोबारा से खुशहाल दिल्ली, नई दिल्ली, साफ दिल्ली, साफ जल और साफ हवा वाली दिल्ली बनाना है।
ਹੁਣ ਜ਼ਿਕਰ ਨਵੇਂ ਮੁੱਖ ਮੰਤਰੀ ਰੇਖਾ ਗੁਪਤਾ ਦਾ ਕਰ ਲੈਂਦੇ ਹਾਂ, ਜੋ ਦਿੱਲੀ ਦੇ ਚੌਥੇ ਮਹਿਲਾ ਸੀਐਮ ਬਣੇ ਨੇ। ਉਹਨਾਂ ਤੋਂ ਪਹਿਲਾਂ ਸੁਸ਼ਮਾ ਸਵਰਾਜ, ਸ਼ੀਲਾ ਦੀਕਸ਼ਿਤ ਤੇ ਆਤਿਸ਼ੀ ਇਹ ਅਹੁਦਾ ਸੰਭਾਲ ਚੁੱਕੇ ਨੇ। 50 ਸਾਲਾ ਰੇਖਾ ਗੁਪਤਾ 2009 ਦੇ ਵਿੱਚ ਦਿੱਲੀ 'ਚ ਰਾਜ ਮਹਿਲਾ ਮੋਰਚਾ ਦੇ ਜਨਰਲ ਸਕੱਤਰ ਬਣੇ। 2010 ਦੇ ਵਿੱਚ ਭਾਜਪਾ ਦੀ ਕੌਮੀ ਕਾਰਜਕਾਰਨੀ ਦੇ ਮੈਂਬਰ ਰਹੇ। 2012 ਦੇ ਵਿੱਚ ਉੱਤਰੀ ਪ੍ਰੀਤਮਪੁਰਾ ਵਾਰਡ ਤੋਂ ਦੂਜੀ ਵਾਰ ਕੌਂਸਲਰ ਬਣੇ। 2015 'ਚ ਸ਼ਾਲੀਮਾਰ ਬਾਗ ਵਿਧਾਨ ਸਭਾ ਸੀਟ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ। 2020 ਦੇ ਵਿੱਚ 4500 ਵੋਟਾਂ ਦੇ ਨਾਲ ਹਾਰ ਹੋਈ। 2022 'ਚ ਸ਼ਾਲੀਮਾਰ ਬਾਗ ਬੀ ਵਾਰਡ ਤੋਂ ਕੌਂਸਲਰ ਚੁਣੇ ਗਏ ਤੇ ਫਿਰ 2025 'ਚ ਸ਼ਾਲੀਮਾਰ ਬਾਗ ਤੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਦਰਜ ਕੀਤੀ। ਹਾਲ ਹੀ ਦੇ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਨੇ 70 ਦੇ ਵਿੱਚੋਂ 48 ਸੀਟਾਂ ਜਿੱਤੀਆਂ ਨੇ। ਆਮ ਆਦਮੀ ਪਾਰਟੀ 22 ਸੀਟਾਂ ਜਿੱਤ ਕੇ ਦੂਜੇ ਨੰਬਰ ਤੇ ਰਹੀ, ਜਦਕਿ ਕਾਂਗਰਸ ਲਗਾਤਾਰ ਤੀਜੀ ਵਾਰ ਆਪਣਾ ਖਾਤਾ ਤੱਕ ਵੀ ਨਹੀਂ ਖੋਲ ਸਕੀ। Bureau report, news 18 Punjab.
ਤੇ ਹੁਣ ਜ਼ਿਕਰ ਕਰਦੇ ਆ ਫਰਜ਼ੀ ਏਜੰਟਾਂ ਖਿਲਾਫ ਚੱਲ ਰਹੇ ਐਕਸ਼ਨ ਦਾ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਦਾਅਵਾ ਕੀਤਾ ਕਿ ਪਿਛਲੇ 10 ਦਿਨਾਂ ਦੇ ਵਿੱਚ ਫਰਜ਼ੀ ਏਜੰਟਾਂ ਖਿਲਾਫ ਜਾਂ ਧੋਖਾਧੜੀ ਕਰਨ ਵਾਲੇ ਏਜੰਟਾਂ ਖਿਲਾਫ 15 FIR ਦਰਜ ਕੀਤੀਆਂ ਗਈਆਂ ਨੇ ਔਰ ਉਹਨਾਂ ਕਿਹਾ ਕਿ 3 ਸਾਲਾਂ 'ਚ 3225 FIR ਦਰਜ ਹੋਈਆਂ ਨੇ। ਕਈ ਫਰਜ਼ੀ ਟਰੈਵਲ ਏਜੰਟਾਂ ਨੂੰ ਜੇਲ੍ਹ ਭੇਜਿਆ ਗਿਆ। ਮੰਤਰੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਫਰਜ਼ੀ ਏਜੰਟਾਂ ਬਾਰੇ ਤੁਰੰਤ ਆਪਣੀ ਸ਼ਿਕਾਇਤ ਕਰੋ ਔਰ ਅਸੀਂ ਅਜਿਹੇ ਏਜੰਟਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਬਸ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਜਿਹੜਾ ਪਿਛਲੇ ਕੁਝ ਦਿਨਾਂ ਤੋਂ 5 ਤਰੀਕ ਤੋਂ ਜਦੋਂ ਤੋਂ ਅਮਰੀਕਾ ਵਿੱਚੋਂ ਆਪਣੇ ਗੈਰ ਕਾਨੂੰਨੀ ਗਏ ਨੌਜਵਾਨ ਜਿਹੜੇ ਵਾਪਸ ਆ ਰਹੇ, ਉਹਨਾਂ ਦੇ ਦਰਮਿਆਨ ਤੇ ਹੁਣ ਤੱਕ ਜਿਹੜਾ ਸੀ 6 ਤਰੀਕ ਤੋਂ ਲੈ ਕੇ 6 ਫਰਵਰੀ ਤੋਂ ਲੈ ਕੇ ਅੱਜ ਤੱਕ ਜਿਹੜਾ ਅਸੀਂ 15 ਕੇਸ ਜਿਹੜੇ ਆ ਟਰੈਵਲ ਏਜੰਟਾਂ ਦੇ ਖਿਲਾਫ ਦਰਜ ਕੀਤੇ ਔਰ 3 ਜਿਹੜੇ ਉਹਨਾਂ ਚੋਂ ਅਸੀਂ ਗ੍ਰਿਫਤਾਰ ਵੀ ਕਰ ਲਏ, ਦੂਜਿਆਂ ਲਈ ਅਸੀਂ ਗ੍ਰਿਫਤਾਰੀ ਕਰ ਰਹੇ ਹਾਂ। ਉਹਨਾਂ ਦੇ ਦਫ਼ਤਰਾਂ 'ਚ ਹੋਰ ਥਾਵਾਂ ਤੇ ਛਾਪੇਮਾਰੀ ਸਾਡੀ ਪੁਲਿਸ ਜਿਹੜੀ ਹੈ ਕਰ ਰਹੀ ਹੈ। ਸੋ ਮੈਂ ਤੁਹਾਨੂੰ ਵੀ ਤੁਸੀਂ ਲੈਵਲ ਤੇ ਆਓ, ਸਾਨੂੰ ਬਿਆਨ ਲਿਖਾਓ, ਅਸੀਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨ ਲਈ ਜਿਹੜਾ ਤਿਆਰ ਹੈ।
ਤੇ ਹੁਣ ਜ਼ਿਕਰ ਭ੍ਰਿਸ਼ਟਾਚਾਰ ਦੇ ਖਿਲਾਫ ਐਕਸ਼ਨ ਦਾ। ਉਧਰ ਵਿਜੀਲੈਂਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਹੁਣ 42 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਗਿਆ। ਸੀ ਦਿਵਾਉਣ ਦੇ ਨਾਮ ਤੇ ਇਹ ਰਿਸ਼ਵਤ ਲਈ ਸੀ। 42 ਲੱਖ ਰੁਪਏ ਦੀ ਰਿਸ਼ਵਤ ਦੇ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਆਪਣੇ ਆਪ ਨੂੰ ਲੁਧਿਆਣਾ ਇੰਪਰੂਵਮੈਂਟ ਟਰਸਟ ਦਾ ਅਧਿਕਾਰੀ ਦੱਸਦਾ ਸੀ। ਇਸ ਮੁਲਜ਼ਮ ਨੇ ਇੰਪਰੂਵਮੈਂਟ ਟਰਸਟ ਚੋਂ ਐਨਓਸੀ ਦਿਵਾਉਣ ਦੇ ਨਾਮ ਤੇ ਇਹ ਰਿਸ਼ਵਤ ਮੰਗੀ ਸੀ। ਵਿਜੀਲੈਂਸ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਲੁਧਿਆਣਾ ਇੰਪਰੂਵਮੈਂਟ ਟਰਸਟ ਦਾ ਇਹ ਅਧਿਕਾਰੀ ਦੱਸਿਆ ਜਾ ਰਿਹਾ ਹੈ, ਜਿਸ ਦੀ ਗ੍ਰਿਫਤਾਰੀ ਔਰ ਇਹ ਵਿਅਕਤੀ ਰਿਸ਼ਵਤ ਲੈ ਰਿਹਾ ਸੀ, ਜਿਸ ਨੂੰ ਵਿਜੀਲੈਂਸ ਵੱਲੋਂ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ। ਆਪਾਂ ਕਹਿ ਸਕਦੇ ਹਾਂ ਕਿ ਅਚੀਵਮੈਂਟ ਹੈ, ਕਿਉਂਕਿ ਆਮ ਤੌਰ ਤੇ ਕੋਈ 50,000 ਕੋਈ ਲੱਖ ਦੀ ਰਿਸ਼ਵਤ ਲੈਂਦੇ ਆਉਂਦੇ ਆ ਸਾਹਮਣੇ ਫੜੇ ਪਰ
ਬਿਲਕੁਲ ਵਿਜੇ, ਕਿਉਂਕਿ ਪਿਛਲੇ ਕੁਝ ਦਿਨਾਂ 'ਚ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਐਕਸ਼ਨ ਜਿਹੜਾ ਵਾ ਉਹ ਸਰਕਾਰ ਦਾ ਨਜ਼ਰ ਆ ਰਿਹਾ ਵਾ ਔਰ ਇਸੇ ਦੇ ਮੱਦੇਨਜ਼ਰ ਹੁਣ ਇਹ ਜਗਤਰਾਮ ਨਾਮ ਦਾ ਇਹ ਸ਼ਖਸ ਹੈ ਜਿਸ ਨੇ 42.60 ਲੱਖ ਰੁਪਏ ਜਿਹੜੇ ਨੇ ਉਹ ਲਿੱਤੇ ਨੇ ਔਰ ਇਸ ਦੇ ਖਿਲਾਫ ਹੁਣ ਜਿੱਥੇ ਇਨਕੁਆਇਰੀ ਮਾਰਕ ਹੋਈ ਹੈ, ਉੱਥੇ ਹੀ ਜਾਣਕਾਰੀ ਮਿਲੀ ਤਾਂ ਰਕੇਸ਼ ਉਸ ਤੇ ਸ਼ਿਕਾਇਤ ਜਿਹੜੀ ਉਹ ਦਰਜ ਕੀਤੀ ਸੀਗੀ ਔਰ ਇਹ ਜਾਣਕਾਰੀ ਮਿਲੀ ਹੈ ਕਿ ਇਹ ਪਹਿਲਾਂ ਵੀ ਇਸ ਤਰੀਕੇ ਦੀਆਂ ਜਿਹੜੀਆਂ ਨੇ ਰਿਸ਼ਵਤ ਇਹ ਸ਼ਖਸ ਜਿਹੜਾ ਪਹਿਲਾਂ ਵੀ ਲੈਂਦਾ ਰਿਹਾ ਵਾ ਔਰ ਐਨਓਸੀ ਦਵਾਉਣ ਦੇ ਬਦਲੇ ਇਹ ਰਿਸ਼ਵਤ ਜਿਹੜੀ ਹੈ ਉਹ ਲਿੱਤੀ ਗਈ ਸੀ ਔਰ ਇਸ ਦੇ ਉੱਤੇ ਹੁਣ ਜਿਹੜਾ ਵਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ ਉਹ ਦਰਜ ਕੀਤਾ।
ਇਹ ਚਾਰ ਦੇ ਖਿਲਾਫ ਪਿਛਲੇ ਦਿਨੀ ਵਿਜੀਲੈਂਸ ਦੇ ਵਿੱਚ ਉੱਪਰਲੇ ਪੱਧਰ ਤੇ ਫੇਰ ਬਦਲ ਹੋਇਆ ਔਰ ਉਸ ਟੈਂਸ ਹੋਰ ਤੇ ਜ਼ਿਕਰ ਮਾਫੀ ਨਾਲ ਗੜੇਮਾਰੀ ਹੋਈ। ਠੰਡੀਆਂ ਹਵਾਵਾਂ ਕਰਕੇ ਤਾਪਮਾਨ ਫਿਰ ਤੋਂ ਹੇਠਾਂ ਚਲਾ ਗਿਆ, ਠੰਡ ਦੇ ਵਿੱਚ ਇਜ਼ਾਫਾ ਹੋ ਗਿਆ। ਪਠਾਨਕੋਟ ਤੇ ਬਿਆਸ ਦੇ ਵਿੱਚ ਵੀ ਮੌਸਮ ਨੇ ਕਰਵਟ ਲਈ, ਤੇਜ਼ ਹਵਾਵਾਂ ਦੇ ਨਾਲ ਗੜੇਮਾਰੀ ਹੋਈ। ਸੂਬੇ 'ਚ ਅਚਾਨਕ ਹੋਏ ਖਰਾਬ ਮੌਸਮ ਨੇ ਕਿਸਾਨਾਂ ਦੇ ਸਾਹ ਸੁਕਾ ਦਿੱਤੇ ਨੇ, ਕਿਉਂਕਿ ਉਹਨਾਂ ਨੂੰ ਆਪਣੀਆਂ ਫਸਲਾਂ ਦੀ ਚਿੰਤਾ ਹੋਣ ਲੱਗੀ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਬਿਆਸ, ਜਲੰਧਰ, ਪਠਾਨਕੋਟ ਦੀਆਂ, ਜਿੱਥੇ ਗੜਿਆਂ ਦੇ ਨਾਲ ਬਰਫ਼ ਦੀ ਚਿੱਟੀ ਚਾਦਰ ਵਿਛੀ ਨਜ਼ਰ ਆ ਰਹੀ ਹੈ।
ਤੇ ਵੱਖ-ਵੱਖ ਥਾਵਾਂ ਤੇ ਭਾਰੀ ਮੀਂਹ ਦੇ ਨਾਲ ਗੜੇਮਾਰੀ ਦੀਆਂ ਤਸਵੀਰਾਂ ਸਾਹਮਣੇ ਆਈਆਂ। ਕਈ ਜ਼ਿਲ੍ਹਿਆਂ ਤੋਂ ਇਹ ਤਸਵੀਰਾਂ ਦਿਖੀਆਂ। ਗੁਰਦਾਸਪੁਰ ਦੇ ਪੁਰਾਣੇ ਬਾਜ਼ਾਰ 'ਚ ਇੱਕ ਘਰ ਤੇ ਅਸਮਾਨੀ ਬਿਜਲੀ ਡਿੱਗ ਪਈ। ਹਾਲਾਂਕਿ ਕਿਸੇ ਤਰ੍ਹਾਂ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਘਰ ਕਾਫੀ ਨੁਕਸਾਨਿਆ ਗਿਆ।
ਇਹ ਮੈਂ ਲੰਮੇ ਪਏ ਦਾ ਸੀ ਘਰ, ਮੈਂ ਘਰ ਮੌਜੂਦ ਹੈਗਾ ਸੀਗਾ ਅਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਅਤੇ ਉਹਦੇ ਨਾਲ ਧਮਾਕਾ ਹੋਇਆ ਵਾ। ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਥੋੜ੍ਹਾ ਨੁਕਸਾਨ ਹੋਇਆ ਬੜਾ।
ਇਹ ਅਸਮਾਨੀ ਬਿਜਲੀ ਪਈ ਹੈ?
ਅਸਮਾਨੀ ਬਿਜਲੀ ਪਈ ਹੈ।
ਤੇ ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਹੋਇਆ, LCD ਟੁੱਟ ਗਈ ਆ, ਇਨਵੇਟਰ ਟੁੱਟ ਗਿਆ, ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਵਾਇਰਿੰਗ ਆ ਜਿਹੜੀ ਸਭ ਜਿਹੜੀ ਆ ਸਭ ਉੱਡ ਗਈ ਆ, ਉੱਡ ਗਈ, ਸਭ ਹੋ ਗਈ ਆ, ਵਿੱਚੋਂ ਹੀ ਨਿਕਲ ਆਈ ਬਾਹਰ।